ਔਖੇ ਪੈਂਡੇ ਰੱਬ ਨਾ ਮਿਲਿਆ, ਥੱਕ ਹਾਰ ਕੇ ਸੌਂ ਗਏ ਬੁੱਲ੍ਹਿਆ। ਔਖੇ ਪੈਂਡੇ ਰੱਬ ਨਾ ਮਿਲਿਆ, ਥੱਕ ਹਾਰ ਕੇ ਸੌਂ ਗਏ ਬੁੱਲ੍ਹਿਆ। ਤੇ ਮਸਤੀ ਦੇ ਵਿੱਚ ਉਮਰ ਗੁਜ਼ਰ ਗਈ, ਦੁਨੀਆ ਦੇ ਵਿੱਚ ਹੁਣ ਖੋ ਗਏ ਬੁੱਲ੍ਹਿਆ। ਤੇ ਦਿਨ ਗੁਜ਼ਰ ਗਏ ਸੁੱਖਾਂ ਵਾਲੇ, ਗਮਾਂ ਦੀ ਆ ਗਈ ਰਾਤ ਵੇ ਬੁੱਲ੍ਹਿਆ। ਕੱਲੀ ਜਾਨ ਤੇ ਕੁੱਪ ਹਨੇਰਾ, ਕੱਲੀ ਜਾਨ ਤੇ ਕੁੱਪ ਹਨੇਰਾ, ਹਾਏ ਸੰਗੀ ਛੱਡ ਕੇ ਰਾਹ ਵਿੱਚ ਵੇ ਬੁੱਲ੍ਹਿਆ, ਸੰਗੀ ਛੱਡ ਕੇ ਰਾਹ ਵਿੱਚ ਵੇ ਬੁੱਲ੍ਹਿਆ। ਔਖਾ ਵੇਲਾ ਲੰਘ ਤੇ ਜਾਂਦਾ, ਸਬਕ ਕਈ ਦੱਸ ਵੀ ਜਾਂਦਾ। ਅਸਲੀ ਚਿਹਰੇ ਤੇ ਨਕਲੀ ਸੂਰਤਾਂ, ਤੇ ਮੁਖ ਕਈ ਵਿਖਾ ਵੀ ਜਾਂਦਾ। ਤੇ ਰੁੱਖ ਮੈਂ ਲੱਭਾਂ ਛਾਵਾਂ ਵਾਲੇ, ਰੁੱਖ ਮੈਂ ਲੱਭਾਂ ਛਾਵਾਂ ਵਾਲੇ, ਸੰਗੀ ਪਿਆਰ ਪ੍ਰੀਤਾਂ ਵਾਲੇ। ਹੁਣ ਕੋਈ ਨਾ ਦਿਸਦਾ ਆਸੇ ਪਾਸੇ, ਜਦੋਂ ਛੱਡ ਆਪਣਾ ਸਾਇਆ ਵੀ ਜਾਂਦਾ, ਜਦੋਂ ਛੱਡ ਆਪਣਾ ਸਾਇਆ ਵੀ ਜਾਂਦਾ। ਤੇ ਵਿਕਦੇ ਵਿੱਚ ਬਾਜ਼ਾਰ ਦੇ ਲੋਕੀ, ਇਸ ਨਗਰੀ ਦੇ ਸਾਰੇ ਲੋਕੀ। ਵਿਕਦੇ ਵਿੱਚ ਬਾਜ਼ਾਰ ਦੇ ਲੋਕੀ, ਇਸ ਨਗਰੀ ਦੇ ਸਾਰੇ ਲੋਕੀ। ਅੰਦਰੋਂ ਖਾਲੀ ਤੇ ਮੂੰਹ ਤੇ ਹਾਸਾ, ਸਾਰੇ ਨੇ ਬੇਇਤਬਾਰੇ ਲੋਕੀ। ਕੌਣ ਕਿਸੇ ਦਾ ਦਰਦੀ ਇੱਥੇ, ਉਹ ਬੁੱਲ੍ਹਿਆ, ਕੌਣ ਕਿਸੇ ਦਾ ਦਰਦੀ ਇੱਥੇ, ਸਾਰੇ ਕਰਦੇ ਨਜ਼ਾਰੇ ਲੋਕੀ। ਵਿਕਦੇ ਵਿੱਚ ਬਾਜ਼ਾਰ ਦੇ ਲੋਕੀ, ਇਸ ਨਗਰੀ ਦੇ ਸਾਰੇ ਲੋਕੀ, ਇਸ ਨਗਰੀ ਦੇ ਸਾਰੇ ਲੋਕੀ। ਤੇ ਮੈਂ ਹੋਰ ਕਿਸੇ ਦਾ ਨਹੀਂ ਹੋਣਾ, ਮੈਨੂੰ ਤੇਰੇ ਹੋਣ ਦਾ ਚਾਅ ਬਾਹੂ। ਮੈਂ ਹਾਂ ਪੰਛੀ ਤੇਰੇ ਪਿੰਜਰੇ ਦਾ, ਮੈਨੂੰ ਹੱਥੀਂ ਜੋਗ ਜਗਾ ਬਾਹੂ।
ਤੇ ਮੇਰਾ ਤਨ ਮਨ ਨੱਚਣਾ ਚਾਹੁੰਦਾ ਏ, ਮੇਰਾ ਤਨ ਮਨ ਨੱਚਣਾ ਚਾਹੁੰਦਾ ਏ, ਮੈਨੂੰ ਹੂ ਦਾ ਨਾਚ ਨਚਾ ਬਾਹੂ। ਤੇ ਮੈਨੂੰ ਮਜਲਿਸ ਪਾਕ ਮੁਹੰਮਦ ਵਿੱਚ ਹੱਥ ਫੜ ਕੇ ਆਪਣੇ ਨਾਲ ਲੈ ਜਾ ਬਾਹੂ, ਹੱਥ ਫੜ ਕੇ ਆਪਣੇ ਨਾਲ ਲੈ ਜਾ ਬਾਹੂ। ਖਾਲੀ ਸੁੱਕੀਆਂ ਗੱਲਾਂ ਕਰਦੇ ਜਿਹੜੇ ਅਸਲੋਂ ਕਮੀਨੇ ਨੇ ਹੁੰਦੇ, ਤੇ ਉਹ ਚੁੱਪ ਕਰਕੇ ਸਹਿੰਦੇ ਰਹਿੰਦੇ ਜਿਹੜੇ ਨਸਲੋਂ ਨਗੀਨੇ ਨੇ ਹੁੰਦੇ। ਅਸਾਂ ਲਾਈ ਈਮਾਨ ਦੀ ਬਾਜੀ ਏ, ਅਸਾਂ ਲਾਈ ਈਮਾਨ ਦੀ ਬਾਜੀ ਏ, ਸੱਜਣ ਫਿਰ ਵੀ ਨਾ ਹੋਇਆ ਰਾਜ਼ੀ ਏ। ਤੇ ਫਤਵੇ ਲਾਏ ਕੁਫਰ ਦੇ ਕਾਜੀ ਏ, ਆਖਣ ਹਕੀਕੀ ਨਹੀਂ ਇਹ ਇਸ਼ਕ ਮਿਜਾਜੀ ਏ। ਸੱਚ ਬੋਲਾਂ ਤਾਂ ਦੁਨੀਆ ਪਈ ਰੁੱਸੇ, ਝੂਠ ਬੋਲਾਂ ਤਾਂ ਮੈਂ ਨਾ ਮੁੱਕੇ। ਸਾਫ਼ ਰੂਹ ਨੂੰ ਡਾਢੇ ਤੱਕੇ, ਤੇ ਰੋਬ ਦੇ ਅੱਗੇ ਸਾਰੀ ਦੁਨੀਆ ਝੁਕੇ, ਰੋਬ ਦੇ ਅੱਗੇ ਸਾਰੀ ਦੁਨੀਆ ਝੁਕੇ। ਤੇ ਮੈਂ ਚਿੱਟੀਆਂ ਫਰਜ਼ਾਂ ਲੱਭਦੀਆਂ, ਮੈਨੂੰ ਘੁੱਪ ਹਨੇਰੇ ਲੱਭਦੇ ਨੇ। ਤੇ ਮੈਨੂੰ ਦਿਲ ਦਾ ਮਹਿਰਮ ਕੋਈ ਨਾ ਦਿਸਿਆ, ਮੈਨੂੰ ਯਾਰ ਬਥੇਰੇ ਲੱਭਦੇ ਨੇ। ਮੰਦੇ ਹਾਲ ਉਮਰ ਗੁਜ਼ਾਰੀ ਚੰਗੇ ਵੇਲੇ ਦੀ ਚਾਹ ਵਿੱਚ, ਹਾਏ ਸੱਜਣ ਬੇਪਰਵਾਹ ਨਿਕਲੇ ਛੱਡ ਕੇ ਕੱਲਿਆਂ ਰਾਹ ਵਿੱਚ, ਹਾਏ ਛੱਡ ਕੇ ਕੱਲਿਆਂ ਰਾਹ ਵਿੱਚ। ਤੇ ਰੱਬ ਨਾ ਕਰੇ ਕਦੇ ਆਉਣ ਕਿਸੇ ਤੇ ਮੰਦੇ ਹਾਲ ਗਰੀਬੀ ਦੇ, ਤੇ ਪਿੱਠ ਵਿਖਾ ਕੇ ਲੰਘ ਜਾਂਦੇ ਨੇ ਸੱਜਣ ਯਾਰ ਗਰੀਬੀ ਦੇ। ਤੇ ਰੱਖ ਪਿਆਰ ਹਮੇਸ਼ਾ ਨਾਲ ਸਾਡੇ, ਤੇਰੀ ਕਦਰ ਨਾ ਕਰੀਏ ਤਾਂ ਆਖੀਂ। ਤੇ ਅਸੀਂ ਮੰਜ਼ਲ ਦੇ ਹਰ ਮੋੜ ਉੱਤੇ ਜੇ ਤੇਰੀ ਖਬਰ ਨਾ ਲਈਏ ਤਾਂ ਆਖੀਂ। ਅਸਾਂ ਸੁੱਖ ਸਾਰੀ ਜ਼ਿੰਦਗੀ ਦੇ, ਉਹ ਜੇ ਤੇਰੀ ਨਜ਼ਰ ਨਾ ਕਰੀਏ ਤਾਂ ਆਖੀਂ। ਤੇ ਤੂੰ ਹਟ ਹਟ ਕੇ ਜ਼ੁਲਮ ਕਰੀਂ, ਉਹ ਜੇ ਅਸੀਂ ਸਬਰ ਨਾ ਕਰੀਏ ਤਾਂ ਆਖੀਂ।
ਤੂੰ ਦੋ ਕਦਮ ਸਾਡੇ ਨਾਲ ਚੱਲ ਤਾਂ ਸਹੀ, ਤੂੰ ਦੋ ਕਦਮ ਸਾਡੇ ਨਾਲ ਚੱਲ ਤਾਂ ਸਹੀ, ਉਹ ਜੇ ਅਸੀਂ ਪੂਰਾ ਸਫ਼ਰ ਨਾ ਕਰੀਏ ਤਾਂ ਕੀ। ਤੇ ਰੱਖ ਪਿਆਰ ਹਮੇਸ਼ਾ ਨਾਲ ਸਾਡੇ, ਜੇ ਤੇਰੀ ਕਦਰ ਨਾ ਕਰੀਏ ਤਾਂ ਕੀ, ਜੇ ਤੇਰੀ ਕਦਰ ਨਾ ਕਰੀਏ ਤਾਂ ਕੀ। ਸੂਰਜ ਤੁਰਦਾ ਨਾਲ ਬਰਾਬਰ, ਹਾਏ ਦਿਨ ਕਿਉਂ ਲੱਗਣ ਸਾਲ ਬਰਾਬਰ। ਤੇ ਵਿੱਥ ਤੇ ਸੱਜਣਾ ਵਿੱਥ ਹੁੰਦੀ ਏ, ਹੋਵੇ ਭਾਵੇਂ ਵਾਲ ਬਰਾਬਰ। ਜੇ ਅੱਖ ਦਾ ਚਾਨਣ ਮਰ ਜਾਵੇ ਤਾਂ ਉਹ ਬੁੱਲ੍ਹਿਆ ਨੀਲਾ ਪੀਲਾ ਲਾਲ ਬਰਾਬਰ। ਤੇ ਜੁੱਲੀ ਮੰਝੀ ਭੈਣ ਨੂੰ ਦੇ ਕੇ, ਹਾਏ ਵੰਡ ਲੈ ਵੀਰਾ ਮਾਲ ਬਰਾਬਰ। ਜੇ ਮੁਰਸ਼ਦ ਰਾਜੀ ਨਾ ਹੋਵੇ ਤਾਂ ਮੁਜਰਾ ਨਾਚ ਧਮਾਲ ਬਰਾਬਰ। ਤੇ ਉੱਤੋਂ ਉੱਤੋਂ ਮੈਂ ਪਰਦੇ ਪਾਵਾਂ, ਵਿੱਚੋਂ ਸਭ ਦਾ ਹਾਲ ਬਰਾਬਰ। ਸੂਰਜ ਤੁਰਦਾ ਨਾਲ ਬਰਾਬਰ, ਹਾਏ ਦਿਨ ਕਿਉਂ ਲੱਗਣ ਸਾਲ ਬਰਾਬਰ, ਦਿਨ ਕਿਉਂ ਲੱਗਣ ਸਾਲ ਬਰਾਬਰ। ਤੇ ਲੋਕੀ ਇਸ਼ਕ ਇਸ਼ਕ ਕਰ ਲੈਂਦੇ ਨੇ, ਤੇ ਅਸਾਂ ਇਸ਼ਕ ਦੀ ਪੀੜ ਜਰ ਬੈਠੇ। ਤੇ ਲੋਕੀ ਯਾਰ ਲੱਭਣ ਨੂੰ ਫਿਰਦੇ ਨੇ, ਤੇ ਅਸਾਂ ਲੱਭਿਆ ਯਾਰ ਗਵਾਂ ਬੈਠੇ, ਅਸਾਂ ਲੱਭਿਆ ਯਾਰ ਗਵਾਂ ਬੈਠੇ। ਉਮੀਦ ਕਰਦਾ ਹਾਂ ਦੋਸਤੋ, ਇਹ ਅਲਫਾਜ਼ ਸੁਣ ਕੇ ਤੁਹਾਡੀ ਰੂਹ ਨੂੰ ਬਹੁਤ ਸਕੂਨ ਮਿਲਿਆ ਹੋਵੇਗਾ। ਇਸੇ ਤਰ੍ਹਾਂ ਦੀ ਵੀਡੀਓ ਦੇਖਦੇ ਰਹਿਣ ਲਈ ਇਸ ruhani safar channel ਨੂੰ ਸਬਸਕ੍ਰਾਈਬ ਕਰ ਲਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਫੇਰ ਮਿਲਾਂਗੇ, ਤਦ ਤੱਕ ਲਈ ਰੱਬ ਰਾਖਾ।